Welcome to Khanna News Live. ਅੱਜ ਸਥਾਨਕ ਜੀਟੀ ਰੋਡ ਤੇ ਸਥਿਤ ਪਾਲ ਹੁੰਡਈ ਦੇ ਸ਼ੋਰੂਮ ਵਿੱਚ ਨਵੀਂ ਫੇਸਲਿਫਟ ਕਰੇਟਾ ਕਾਰ ਦੀ ਓਪਨਿੰਗ ਕੰਪਨੀ ਦੇ ਰੀਜਨਲ ਮੈਨੇਜਰ ਸੁਰਜੀਤ ਕੁਮਾਰ, ਏਰੀਆ ਮੈਨੇਜਰ ਹਿਮਾਂਸ਼ੂ ਯਾਦਵ ਨੇ ਆਪਣੇ ਕਰ ਕਮਲਾਂ ਨਾਲ ਕੀਤੀ। ਇਸ ਮੌਕੇ ਸ਼ੋਰੂਮ ਦੇ ਮਾਲਕ ਸ਼ਮਿੰਦਰ ਸਿੰਘ ਮਿੰਟੂ ਨੇ ਕਿਹਾ ਕਿ ਕਰੇਟਾ ਗੱਡੀ ਪਿਛਲੇ ਅੱਠ ਸਾਲ ਦੇ ਵੱਧ ਸਮੇਂ ਤੋਂ ਐਸਯੂਵੀ ਸੈਗਮੈਂਟ ਵਿੱਚ ਚੈਂਪੀਅਨ ਰਹੀ ਹੈ। ਨਵੀਂ ਹੁੰਡਈ ਕਰੇਟਾ ਦੀ ਮੌਜੂਦਗੀ ਦੇ ਮੁਕਾਬਲੇ ਕੁਝ ਵੀ ਨਹੀਂ ਹੈ, ਕਿਉਂਕਿ ਗੱਡੀ ਆਧੁਨਿਕ ਸਹੂਲਤਾਂ ਨਾਲ ਲੈਸ ਹੈ। ਇਸ ਵਿੱਚ ਕੰਪਨੀ ਨੇ L E D positioning lamp ਅਤੇ ਅੱਠਵੇਂ ਪਾਵਰ ਡਰਾਈਵਰ ਸੀਟ ਤੇ ਪੈਨੋਰਾਮਿਕ ਸਨਰੂਫ ਹੈ। ਇਸ ਵਿੱਚ ਤਿੰਨ ਆਧੁਨਿਕ ਇੰਜਨਾਂ ਨਾਲ ਲਾਂਚ ਹੋ ਰਹੀ ਗੱਡੀ ਇੱਕ ਪੁਆਇੰਟ ਪੰਜ M P, ਇੱਕ ਪੁਆਇੰਟ ਪੰਜ C D I ਅਤੇ ਇੱਕ ਪੁਆਇੰਟ ਪੰਜ D C T automatic ਇੰਜਨਾਂ ਨਾਲ ਲੈਸ ਹੈ। ਇਸ ਗੱਡੀ ਦਾ ਡਿਜ਼ਾਈਨ ਬਹੁਤ ਹੀ ਪਿਆਰਾ ਹੈ, ਜੋ ਕਿ ਹਰ ਇੱਕ ਵਿਅਕਤੀ ਨੂੰ ਪਸੰਦ ਆ ਰਿਹਾ ਹੈ। ਇਸ ਗੱਡੀ ਦੀ ਕੀਮਤ ਗਿਆਰਾਂ ਲੱਖ ਨੜਿੰਨਵੇਂ ਹਜ਼ਾਰ ਤੋਂ ਲੈ ਕੇ ਵੀਹ ਲੱਖ ਚੌਦਾਂ ਹਜ਼ਾਰ ਤੱਕ ਹੈ। ਉਹਨਾਂ ਦੱਸਿਆ ਕਿ ਕੰਪਨੀ ਦੀਆਂ ਸਾਰੀਆਂ ਗੱਡੀਆਂ ਪਾਲ ਹੁੰਡਈ ਦੇ ਖੰਨਾ ਸ਼ੋਰੂਮ ਸਮੇਤ ਫਤਿਹਗੜ੍ਹ ਸਾਹਿਬ, ਮਾਛੀਵਾੜਾ ਸਾਹਿਬ ਅਤੇ ਪੀਹੜ ਸਥਿਤ ਆਊਟਲੈਟ ਤੇ ਉਪਲਬਧ ਹਨ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਤਰਨਜੀਤ ਸਿੰਘ ਸੋਂਦ ਦੇ ਪਿਤਾ ਭੁਪਿੰਦਰ ਸਿੰਘ ਸੋਂਦ ਨੇ ਕਿਹਾ ਕਿ ਹੁੰਡਈ ਕੰਪਨੀ ਵੱਲੋਂ ਖਪਤਕਾਰਾਂ ਦੀ ਸਹੂਲਤ ਲਈ ਸਮੇਂ-ਸਮੇਂ ਤੇ ਆਧੁਨਿਕ ਸਹੂਲਤਾਂ ਨਾਲ ਲੈਸ ਗੱਡੀਆਂ ਪੇਸ਼ ਕੀਤੀਆਂ ਜਾਂਦੀਆਂ ਹਨ। ਉਹਨਾਂ ਕਿਹਾ ਕਿ ਖੰਨਾ, ਫਤਿਹਗੜ੍ਹ ਸਾਹਿਬ ਇਲਾਕੇ ਵਿੱਚ ਪਾਲ ਹੁੰਡਈ ਦੇ ਸਾਰੇ ਸ਼ੋਰੂਮਾਂ ਵਿੱਚ ਖਪਤਕਾਰਾਂ ਨੂੰ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਖਪਤਕਾਰ ਕੁਲਦੀਪ ਸਿੰਘ ਮਾਨ ਅਤੇ ਪ੍ਰੇਮ ਸਿੰਘ ਗਰੇਵਾਲ ਨੇ ਵੀ ਨਵੀਂ ਕਰੇਟਾ ਵਿੱਚ ਕੰਪਨੀ ਵੱਲੋਂ ਕੀਤੀਆਂ ਤਬਦੀਲੀਆਂ ਦੀ ਸ਼ਲਾਘਾ ਕੀਤੀ। ਇਸ ਮੌਕੇ ਪਾਲ ਹੁੰਡਈ ਦੇ ਐਮਡੀ ਹਰਪ੍ਰੀਤ ਸਿੰਘ ਧੰਜਲ, ਬਾਬਾ ਵਿਸ਼ਵਕਰਮਾ ਰਾਮਗੜੀਆ ਸਭਾ ਖੰਨਾ ਦੇ ਪ੍ਰਧਾਨ ਭੁਪਿੰਦਰ ਸਿੰਘ ਸੋਂਦ, ਚੇਅਰਮੈਨ ਪੁਸ਼ਕਰ ਰਾਜ ਸਿੰਘ ਰੂਪਰਾਏ, ਮੀਤ ਪ੍ਰਧਾਨ ਵਰਿੰਦਰ ਸਿੰਘ ਦਹੇਲੇ, ਗੁਰਨਾਮ ਸਿੰਘ ਭਮਰਾ, ਜਨਰਲ ਸਕੱਤਰ ਸੁਖਮਿੰਦਰ ਸਿੰਘ ਚਾਨਾ, ਸਕੱਤਰ ਬਲਦੇਵ ਸਿੰਘ ਮਠਾੜੂ, ਖਜ਼ਾਨਚੀ ਮਨਜੀਤ ਸਿੰਘ ਧੰਜਲ, ਅਮਰਜੀਤ ਸਿੰਘ ਘਟੋੜਾ, ਹਰਕੇਵਲ ਸਿੰਘ, ਗੁਰਪ੍ਰੀਤ ਸਿੰਘ ਲੋਟੇ, ਸੁਖਦੀਪ ਸਿੰਘ ਖੈਰੇ, ਮਾਸਟਰ ਜਗਦੇਵ ਸਿੰਘ ਸੇਖੋਂ ਆਦਿ ਤੋਂ ਇਲਾਵਾ ਸ਼ੋਰੂਮ ਦਾ ਸਟਾਫ ਅਤੇ ਵੱਡੀ ਗਿਣਤੀ ਵਿੱਚ ਖਪਤਕਾਰ ਮੌਜੂਦ ਸਨ।
ਹਾਂਜੀ ਮਿੱਟੂ ਜੀ, ਅੱਜ ਦੇ ਸਮਾਗਮ ਬਾਰੇ ਜਾਣਨਾ ਪਾਓ।
ਖੰਨਾ ਨਿਊਜ਼ ਦਾ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਕਰੇਟਾ ਦਾ ਥਰਡ ਵਰਜ਼ਨ ਲਾਂਚ ਹੋਇਆ ਪੂਰੇ ਇੰਡੀਆ ਦੇ ਵਿੱਚ, ਕੱਲ ਲਾਂਚ ਹੋਇਆ ਸੀਗਾ। ਅੱਜ ਖੰਨੇ ਸਾਡੇ ਰੀਜਨਲ ਸੇਲਸ ਹੈੱਡ ਸਾਡੇ ਸੁਜੀਤ ਜੀ ਆਏ ਨੇ ਅੱਜ, ਇਹਨਾਂ ਦਾ welcome. ਤੇ ਖੰਨੇ ਦੇ ਵਿੱਚ ਸਾਡੇ ਅੱਜ ਪੌਲ ਹੁੰਡਈ ਦੇ ਵਿੱਚ ਇਹ ਥਰਡ ਵਰਜ਼ਨ ਲਾਂਚ ਹੋਇਆ। ਬੜਾ ਅੱਛਾ ਮਾਡਲ ਹੈ ਇਹ, ਬੜਾ ਫਿਊਚਰਿਸਟਿਕ ਮਾਡਲ ਹੈ ਇਹ। ਤੇ ਇੰਟੀਰੀਅਰ ਦੇਖਿਆ ਜਾਵੇ, ਇੰਟੀਰੀਅਰ ਸਾਰਾ ਆਲ ਨਿਊ ਚੇਂਜ ਹੈ ਇਹ। ਇੰਟੀਰੀਅਰ ਵੀ ਚੇਂਜ ਕਰਤਾ, ਤਕਰੀਬਨ ਛੱਬੀ ਇੰਚ ਦੀ ਇਹਦੀ ਅੰਦਰ ਇਨਫੋਟੇਨਮੈਂਟ ਸਿਸਟਮ ਬਣਾਇਆ ਤਾਂ ਜੋ ਕਿ ਬਹੁਤ ਅੱਛਾ, ਜਿਵੇਂ ਅ, ਬੜੀ ਮਹਿੰਗੀਆਂ ਕਾਰਾਂ ਦੇ ਵਿੱਚ ਹੁੰਦਾ, ਉਹ ਫੀਚਰ ਇਹਦੇ 'ਚ ਐਡ ਕੀਤੇ ਨੇ। ਫੌਗ ਤੋਂ ਬੜਾ ਸ- ਮਤਲਬ ਇਸ ਵਾਰ ਜਿਹੜਾ ਨਵਾਂ ਇਹ 'ਚ ਐਡਾਸ ਐਡ ਕੀਤਾ ਤੇ ਫੌਗ ਤੋਂ ਵਿੱਚ ਤੁਸੀਂ ਅੱਛੀ ਈਜ਼ੀਲੀ ਡਰਾਈਵ ਕਰ ਸਕਦੇ ਹੋ।
ਹੂੰ ਠੀਕ ਹੈ।
ਤਾਂ ਬਹੁਤ ਲਾਈਟਿੰਗ ਸਿਸਟਮ ਬੜਾ ਚੇਂਜ ਕਰਤਾ ਇਹਨਾਂ ਨੇ ਫਰੰਟ ਦਾ ਤੇ ਪੂਰਾ ਐਰੋਡਾਇਨਾਮਿਕ ਬਣਾਇਆ ਤੇ ਮਾਈਲੇਜ ਬੜੀ ਵਧੀਆ ਇਹਦੀ ਤੇ ਕੰਟਰੋਲ ਬੜਾ ਜ਼ਬਰਦਸਤ ਆ।
ਹੂੰ ਅੱਛਾ ਜੀ।
ਤੇ ਅੱਜ ਹਰੇਕ ਪੰਜਵੇਂ ਮਿੰਟ ਦੇ ਵਿੱਚ ਇੱਕ ਕਰੇਟਾ ਬਣਦੀ ਵੀ ਆ, ਕਰੇਟਾ ਵਿਕਦੀ ਵੀ ਆ।
ਠੀਕ ਹੈ।
ਅੱਜ ਅੱਠ ਸਾਲ ਹੋ ਗਏ ਨੇ ਤਕਰੀਬਨ ਉਹਨੂੰ ਕਰੇਟਾ ਨੂੰ ਆਈ ਨੂੰ, ਤਾਂ ਅੱਠ ਸਾਲ ਦੇ ਵਿੱਚ ਅ, ਹਮੇਸ਼ਾ ਵੇਟਿੰਗ ਪੀਰੀਅਡ ਤੇ ਰਹੀ ਆ। ਤਾਂ ਬੜਾ ਅੱਛਾ ਪ੍ਰੋਡਕਟ ਆ ਜੀ ਇਹ, ਨੋ ਕੰਪਲੇਂਟ, ਤਾਂ ਬਹੁਤ ਅੱਛੀ ਆ। ਤਾਂ ਮੈਨੂੰ ਉਮੀਦ ਆ ਕਿ ਬੜਾ ਅ, ਜਿਵੇਂ ਕਸਟਮਰ ਦਾ ਦੇਖੋ ਤੁਸੀਂ ਗੈਦਰਿੰਗ ਕਿੰਨੀ ਅੱਛੀ ਆ, ਤਾਂ ਬੜਾ ਲਾਈਕ ਕਰਨਗੇ ਇਹਨੂੰ, ਬਹੁਤ ਅੱਛਾ
ਹੂੰ
ਇਹ ਕਿੰਨੀ ਪ੍ਰਾਈਸ ਰੱਖੇ ਜੀ, ਕਿ- ਕਿੱਥੋਂ ਲੈ ਕੇ ਕਿੱਥੇ ਤੇ ਜਿਹੜੀ ਇਹ ਨਵਾਂ ਮਾਡਲ ਆਇਆ?
ਮਾਡਲ ਹੈ। ਸਰ, ਇਹ ਸਟਾਰਟ ਹੋਈ
ਦਸ ਲੱਖ ਦਸ ਲੱਖ ਨੌ ਨੌ ਹਜ਼ਾਰ ਦਸ ਲੱਖ ਨੜਿਨਵੇਂ ਹਜ਼ਾਰ ਨੌ ਸੌ ਤੋਂ ਸਟਾਰਟ ਹੁੰਦੀ ਹੈ।
ਅਪਰੋਕਸ
ਹਾਂ।
ਅੱਛਾ ਜੀ।
ਹਾਂ, ਅਪਰੋਕਸੀਮੇਟ ਗਿਆਰਾਂ ਲੱਖ ਤੋਂ ਸਟਾਰਟ ਹੋ ਕੇ ਬਾਈ ਲੱਖ ਤੱਕ ਇਹਦਾ ਮਾਡਲ, ਅਲੱਗ-ਅਲੱਗ ਮਾਡਲ ਨੇ।
ਹਾਂਜੀ। ਪੈਟਰੋਲ ਵੇਰੀਐਂਟ ਪੈਟਰੋਲ ਹੈ ਦਸ ਲੱਖ ਨੜਿਨਵੇਂ ਹਜ਼ਾਰ ਨੌ ਸੌ ਤੇ ਡੀਜ਼ਲ ਜਿਹੜਾ ਹੈ ਉਹ ਬਾਰਾਂ ਲੱਖ ਚੁਤਾਲੀ ਹਜ਼ਾਰ ਨੌ ਸੌ।
ਪਾਲ ਪਾਲ ਹੰਡਾਈ ਦੇ ਕਿਹੜੇ ਕਿਹੜੇ ਸ਼ੋਰੂਮ ਤੇ ਅਵੇਲੇਬਲ ਹੋਊਗੀ ਤੇ ਕਿੱਥੇ ਕਿੱਥੇ ਲੋਕ ਆ ਕੇ ਤੁਹਾਨੂੰ ਮਿਲ ਸਕਦੇ?
ਸਰ, ਆਪਣੇ ਚਾਰੇ ਆਊਟਲੈਟਸ ਤੇ ਅਵੇਲੇਬਲ ਹੋਊਗੀ, ਕਾਰਾਂ ਮਿਲਣਗੀਆਂ। ਅੱਜ ਇੱਥੇ ਲਾਂਚਿੰਗ ਆ, ਕੱਲ੍ਹ ਨੂੰ ਫਤਿਹਗੜ੍ਹ ਸਾਹਿਬ ਲਾਂਚ ਆ, ਪਰਸੋਂ ਪੋਹੀੜ ਲਾਂਚ ਆ ਤੇ ਦੋ ਦਿਨ ਬਾਅਦ ਫਿਰ ਅਸੀਂ ਇਹ ਮਾਛੀਵਾੜਾ ਸਾਹਿਬ ਲਾਂਚ ਕਰਾਂਗੇ। ਤਾਂ ਜਿੱਥੇ ਸਾਰੀ ਕਸਟਮਰ ਬੁਕਿੰਗ ਆਨਲਾਈਨ ਹੈਗਾ ਤੇ ਬੜੇ ਅੱਛੇ ਡਾਕਟ ਅੱਜ ਕੱਲ੍ਹ ਡਿਜੀਟਲ ਡਾਕਟ ਬਣਾਏ ਨੇ ਇਹਨਾਂ ਨੇ, ਕੰਪਨੀ ਨੇ। ਬੜਾ ਅੱਛਾ ਬ੍ਰਾਂਡ ਦਾ ਤੁਹਾਨੂੰ ਪਤਾ ਹੀ ਹੈ, ਦੁਨੀਆ ਦਾ ਸੈਕਿੰਡ ਨੰਬਰ ਤੇ ਬ੍ਰਾਂਡ ਹੈ ਇਹ।
ਕੰਪਨੀ ਵੱਲੋਂ ਹੋਰ ਅ, ਖਪਤਕਾਰਾਂ ਲਈ ਜਾਂ ਉਪਭੋਗਤਾ ਲਈ ਹੋਰ ਕੀ ਕੁਛ ਹੈ?
ਬੜੀ ਸਾਰਾ ਕੁਝ ਆਨਲਾਈਨ ਕਰਤਾ ਜੀ, ਕੋਈ ਦਿੱਕਤ ਕਿਸੇ ਨੂੰ ਆਊਗੀ, ਸਾਰਾ ਕੁਝ ਤੁਹਾਨੂੰ ਐਪ ਮਿਲ ਜੂਗੀ ਨਾਲ ਦੀ ਨਾਲ। ਜਦੋਂ ਤੁਸੀਂ ਬੁੱਕ ਕਰਨੀ ਆ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਮੇਰੀ ਕਾਰ ਕਿੱਥੇ ਆ, ਕਿਵੇਂ ਆਊਗੀ, ਕਦੋਂ ਮਿਲਣੀ ਹੈ ਮੈਨੂੰ ਕਾਰ। Thank you.
ਹਾਂਜੀ, ਅੱਜ ਇੱਥੇ ਸਮਾਗਮ ਸੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ KHANNA PAUL HYUNDAI ਸ਼ੋਅਰੂਮ ਦੇ ਵਿੱਚ ਆਏ ਹਾਂ।
ਹਾਂਜੀ।
ਇੱਥੇ ਕਰੇਟਾ ਦਾ ਤੀਸਰਾ ਵਰਜਨ ਜੋ ਅੱਜ ਲਾਂਚ ਕੀਤਾ ਗਿਆ ਹੈ।
ਠੀਕ ਹੈ ਜੀ।
ਬੜੀ ਮਤਲਬ ਅੱਛੀ ਪਰਫਾਰਮੈਂਸ ਹੈ ਗੱਡੀ ਨੂੰ। ਮੈਂ ਵਿੱਚ ਬੈਠ ਕੇ ਸੈਟਅਪ ਦੇਖਿਆ, ਕਾਫੀ ਇਹਦੇ ਫੀਚਰ ਦੇ ਵਿੱਚ ਕਾਫੀ ਫਰਕ ਹੈ ਤੇ ਕਾਫੀ ਹੈਵੀ ਗੱਡੀ ਬਣਾਈ ਹੈ।
ਅੱਛਾ ਜੀ।
ਤੇ ਹੁਣ ਬਾਕੀ ਤਾਂ ਸ਼ੋਰੂਮ ਦੇ ਜਿਹੜੇ ਓਨਰ ਨੇ, ਉਹ ਸਮਿੰਦਰ ਸਿੰਘ ਜੀ ਮੰਟੂ ਤੇ ਹਰਪ੍ਰੀਤ ਸਿੰਘ ਜੀ, ਇਹਨਾਂ ਦਾ ਵੀ ਇੱਥੇ ਖੰਨੇ ਸ਼ਹਿਰ ਦੇ ਵਿੱਚ ਕਾਫੀ ਨਾਂ ਹੈ।
ਹਾਂਜੀ, ਹਾਂਜੀ, ਠੀਕ ਹੈ। ਠੀਕ ਹੈ ਜੀ।
ਸਾਨੂੰ ਵੀ ਇਸ ਗੱਲ ਦਾ ਸਾਡੇ ਸ਼ਹਿਰ ਦਾ ਬਹੁਤ ਮਾਣ ਹੈ ਕਿ ਜਦੋਂ ਵੀ ਗੱਡੀ ਨਵੀਂ ਲਾਂਚ ਹੁੰਦੀ ਹੈ, ਸ਼ੋਰੂਮ ਦੇ ਵਿੱਚ ਲਾਂਚ ਹੁੰਦੀ ਹੈ, ਸਾਨੂੰ ਇਸ ਗੱਲ ਦਾ ਗਰਵ ਹੈ। ਸੋ ਅਸੀਂ ਤਾਂ ਕਹਿੰਦੇ ਦਿਨ ਰਾਤ ਸਾਡਾ ਇਹ ਪਾਲ ਹੰਡਾਈ ਦਿਨ ਰਾਤ ਤਰੱਕੀ ਕਰੇ, ਪਰਮਾਤਮਾ ਸਹਾਈ ਹੋਵੇ, ਇਹ ਬੱਚੇ ਸਾਡੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਪ੍ਰੇਮ ਸਿੰਘ ਗਰੇਵਾਲ ਆ। ਅਸੀਂ ਬੂਥਗੜ੍ਹ ਦੇ ਵਾਸੀ ਹਾਂ ਤੇ
ਅੱਛਾ ਜੀ।
ਪਾਲ ਪਾਲ ਤੋਂ, ਸਵਰਗਵਾਸੀ ਪਾਲ ਤੋਂ ਲੈ ਕੇ ਸਾਡਾ ਬਹੁਤ ਇਹਨਾਂ ਦਾ ਘਰੇਲੂ ਮੋਹ ਮੁਹੱਬਤ ਪਿਆਰ ਹੈ।
ਠੀਕ ਹੈ।
ਤੇ ਹੁਣ ਸ਼ਮਿੰਦਰ ਸਿੰਘ ਜੀ ਨੂੰ ਅਸੀਂ ਲਾਡ ਨਾਲ ਮਿੰਟੂ ਕਹਿੰਦੇ ਹਾਂ ਪਹਿਲਾਂ ਤੋਂ ਹੀ।
ਹਾਂਜੀ।
ਉਹਨਾਂ ਨੇ ਅੱਜ ਲਾਂਚ ਹੋਈ ਆ ਗੱਡੀ ਉਹਨਾਂ ਦੀ, ਆਹ ਬਹੁਤ ਵਧੀਆ ਗੱਡੀ ਆ। ਇਹਨਾਂ ਦਾ ਜਿੱਥੇ ਤੱਕ ਕਿਰਦਾਰ, ਸੁਭਾਅ ਬਹੁਤ ਵਧੀਆ, ਇਲਾਕੇ 'ਚ ਪੂਰਾ ਨਾਂ ਹੈ ਤੇ ਗੱਡੀ ਬਹੁਤ ਪਿਆਰੀ ਹੈ ਜੀ। ਤੇ ਇਹ ਤੀਜਾ ਵਰਜਨ ਆਇਆ ਇਹ ਗੱਡੀ ਦਾ।
ਗੱਡੀ ਦੇ ਫੀਚਰ ਕਿਵੇਂ ਲੱਗੇ? ਹਾਂਜੀ।
ਬਹੁਤ ਪਿਆਰੇ ਫੀਚਰ ਨੇ, ਮੋਡੀਫਿਕੇਸ਼ਨ ਕਰੀ ਹੈ ਬਹੁਤ ਪਿਆਰੀ।
ਠੀਕ ਹੈ। ਠੀਕ ਹੈ।
ਤੇ ਗੱਡੀ ਸਾਰੇ ਪੱਖੋਂ ਬਿਲਕੁਲ ਠੀਕ ਹੈ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦੀ ਹੁੰਡਈ ਕਾਮਯਾਬ ਸਿਰੇ ਰਹੇ, ਜਿਵੇਂ ਕਿ ਇਹਨਾਂ ਦਾ ਆਪਣਾ ਕਿਰਦਾਰ ਹੈ।
ਠੀਕ ਹੈ।
ਉਹ ਉੱਦਾਂ ਹੀ ਹੈ, ਸਭ ਕੁਝ ਠੀਕ ਠਾਕ।
ਮੇਰਾ ਨਾਮ ਕੁਲਵੀਰ ਸਿੰਘ ਮਾਨ ਹੈ ਤੇ ਅੱਜ ਜਿਹੜੀ ਕਰੇਟਾ ਦੀ ਇਹ ਲਾਂਚਿੰਗ ਹੋ ਰਹੀ ਆ ਪਾਲ ਹੁੰਡਾਈ ਖੰਨਾ ਵਿਖੇ, ਇਹਦੇ ਵਿੱਚ ਅਸੀਂ ਲਾਂਚਿੰਗ ਦੇ ਮੌ- ਮ- ਮੌਕੇ ਤੇ ਪਹੁੰਚੇ ਹਾਂ। ਅਸੀਂ ਗੱਡੀ ਬੁੱਕ ਵੀ ਕਰਵਾਈ ਹੋਈ ਹੈ ਤੇ ਦੇਖਦੇ ਹਾਂ ਓਨਰ ਨਾਲ ਹੁਣ ਗੱਲ ਕਰਕੇ ਕਿ ਕਦੋਂ ਤੱਕ ਡਿਲੀਵਰੀਜ਼ ਨੇ ਜਿਹੜੀਆਂ ਸਟਾਰਟ ਹੋ ਜਾਂਦੀਆਂ ਨੇ।
ਤੇ ਅ, ਜਿਹੜੇ ਗੱਡੀ ਦੇ ਫੀਚਰਸ ਕਿਵੇਂ ਲੱਗੇ ਤੁਹਾਨੂੰ?
ਬਹੁਤ ਏ ਕਲਾਸ ਫੀਚਰਸ ਨੇ, ਬਹੁਤ ਸ਼ਾਨਦਾਰ ਲੁੱਕ ਦੇ ਵਿੱਚ ਹੈ ਤੇ ਜਿਹੜੀ ਅੰਦਰੋਂ ਚੇਂਜਸ ਹੋਈਆਂ ਨੇ ਡੈਸ਼ਬੋਰਡ ਵਗੈਰਾ ਦੇ ਵਿੱਚ, ਉਹ ਬਹੁਤ ਸ- ਸਲਾਹੁਣਯੋਗ ਨੇ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੇ ਨਾਲ ਸਨੇਹ ਇੰਦਰ ਮਿੱਲੂ ਦੀ ਖਾਸ ਰਿਪੋਰਟ।